ਉਸ ਇਹ ਰਮ ਮਸਲਾ ਹੈਗਾ ਸਾਰਿਆਂ ਦੇ ਧਿਆਨ ਦੇ ਵਿੱਚ ਹੈਗਾ ਜੀ ਭਾਵੇਂ ਉਹ ਹਲਕਾ ਇੰਚਾਰਜ ਹੋਵੇ ਭਾਵੇਂ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਡੀ ਲਗਾਤਾਰ ਟੀਮ ਜਿਹੜੀ ਆ ਇਹ ਲਗਾਤਾਰ ਟੀਮ ਸਾਡੀ ਇਸ ਵਾਰ ਇੱਥੇ ਵਰਕ ਕਰ ਰਹੀ ਆ ਭਾਵੇਂ ਸਾਡੇ ਤੀਨਾਂ ਨਗਰ ਤੋਂ ਸਾਡੇ ਚੇਅਰਮੈਨ ਸਾਹਿਬ ਹੋਣ ਬਲਜੀਤ ਸਿੰਘ ਜੀ ਸਾਡੇ ਮੋਦੇਵ ਸਿੰਘ ਅਲੋਵਾਲ ਜੀ ਹੁਣ ਜਿਹੜਾ ਸਾਡਾ ਮੀਡੀਆ ਦੇਖ ਰਿਹਾ ਸਾਰੀ ਟੀਮ ਸਾਡੀ ਸਾਰੀ ਟੀਮ ਦੇ ਨਾਲ ਲੱਗੇ ਹੋਏ ਨੇ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਜਲਦੀ ਜਲਦੀ ਇਹ ਚੀਜ਼ ਇਹ ਤੁਸੀ ਤੋਂ ਬੰਨ ਹੀ ਹੈਗਾ ਇਨੂੰ ਇੱਕ ਉਹ ਰੈਡ ਡਾਇਵਰਸ਼ਨ ਵਾਸਤੇ ਹੁੰਦਾ ਸੇਫਟੀ ਬਾਰਨਰ ਹੁੰਦਾ ਉਹਦੇ ਵਾਸਤੇ ਇਹਨੂੰ ਆਪਾਂ ਜੰਬੋ ਬੈਗ ਮੰਗਵਾ ਰਹੇ ਹਾਂ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਜਲਦੀ ਇੱਥੇ ਜੰਬੋ ਬੈਗ ਲਿਆ ਕੇ ਅਸੀਂ ਪੱਕਾ ਦਾ ਹੱਲ ਕਰਾਂਗੇ ਜੀ ਜੀ ਬਿਲਕੁਲ ਠੀਕ ਹੈ ਜੀ ਨਜ਼ਰ ਆ ਰਿਹਾ ਦੋ ਤਿੰਨ ਦਿਨ ਤੋਂ ਜਿਹੜਾ ਪ੍ਰਸ਼ਾਸਨ ਨਾ ਬੇਸ਼ੱਕ ਪੱਮਾ ਪਾਰ ਹੈ ਪਰ ਇਲਾਕੇ ਦੇ ਲੋਕਾਂ ਵੱਲੋਂ ਬਜ਼ੁਰਗਾਂ ਵੱਲੋਂ ਤੰਜ ਕੱਸੇ ਜਾ ਰਹੇ ਨੇ ਕਿ ਵੇੜੇ ਆਈ ਜਨਤ ਵਿਨੋ ਕੁੜੀ ਦੇ ਕਰਨ ਜੀ ਜੀ ਕੀ 2 ਸਾਲ ਪਹਿਲਾਂ 2023 ਤੋਂ ਟੁੱਟਿਆ ਸੀ ਸੇਫਟੀ ਸਪਰ ਉਦੋਂ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਨਜ਼ਰ ਕਿਉਂ ਨਹੀਂ ਆਇਆ ਪਿਛਲੀ ਵਾਰੀ ਵੀ ਜਦੋਂ ਜਦੋਂ ਇਹ ਚੀਜ਼ ਹੋਈ ਆ ਪ੍ਰਸ਼ਾਸਨ ਨੇ ਇਹ ਚੀਜ਼ ਕੀਤੀ ਆ ਸਰਕਾਰ ਦੇ ਧਿਆਨ ਚ ਸਾਡੇ ਨੂੰ ਜਦੋਂ ਧਿਆਨ ਚਾਹੀ ਮੈਂ ਪਿਛਲੀ ਵਾਰੀ ਵੀ ਖੁਦ ਇੱਥੇ ਆਇਆ ਵੀ ਸੀ ਇੱਥੇ ਆ ਲਾਗੇ ਪਟੀਆਂ ਪੈਂਦੇ ਆ ਉੱਥੇ ਵੀ ਗਿਆ ਸੀ ਜਿੱਥੇ ਜਿੱਥੇ ਲੋਡ ਬੰਦਾਂ ਨੂੰ ਲੋਡ ਪਈ ਆ ਮਤਲਬ ਮੁਸ਼ਕਲ ਆਸੀਂ ਸਾਰਿਆਂ ਦੇ ਨਾਲ ਖੜੇ ਆ ਹੁਣ ਵੀ ਜਿਹੜੀ ਸਰਕਾਰ ਆ ਸਾਰੇ ਨਾਲ ਖੜੀ ਆ ਮੌਕੇ ਮੌਕੇ ਤੇ ਜਦੋਂ ਜਦੋਂ ਸਾਨੂੰ ਲੋਕਲ ਜਨਤਾ ਵੱਲੋਂ ਪਤਾ ਲੱਗਦਾ ਜਾਂਦਾ ਅਸੀਂ ਪ੍ਰਸ਼ਾਸਨ ਨੂੰ ਹਦਾਇਤਾਂ ਕਰਕੇ ਇਹਦਾ ਕੰਮ ਜੋ ਹੈਗਾ ਜੋਰਾ ਸ਼ੋਰਾ ਤੇ ਚੱਲ ਰਿਹਾ ਅਸੀਂ ਹੁਣ ਇੱਥੇ ਮੌਜੂਦ ਹਾਂ ਜੀ ਐਸ ਡੀ ਐਮ ਸਾਹਿਬ ਵੀ ਕੁਝ ਟਾਈਮ ਤੱਕ ਇੱਥੇ ਪਹੁੰਚ ਰਹੇ ਆ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਜਲਦੀ ਜਲਦੀ ਦਾ ਹੱਲ ਕੀਤਾ ਜਾਵੇ ਜੀ ਠੀਕ ਹੈ ਪਰ ਇਹ ਸਲਾਗਾ ਯੋਗ ਉਹ ਪ੍ਰਾਲਾ ਸਰਕਾਰ ਦਾ ਪਰ ਜੇ ਸੁੱਕੇ ਸੁੱਕੇ ਬੈੱਡ ਵੱਜ ਜਾਂਦਾ ਤੇ ਇੰਨੀਆਂ ਵੱਡੀਆਂ ਮੁਸ਼ਕਲਾਂ ਪ੍ਰਸ਼ਾਸਨ ਨੂੰ ਵੀ ਨਹੀਂ ਸੁਣ ਰਹੀਆਂ ਹੁਣ ਹੁਣ ਇਹਦਾ ਅਸੀਂ ਜੰਬੋ ਬੈਗ ਮੰਗਵਾ ਰਹੇ ਹਾਂ ਜੀ ਇਹਦਾ ਪੱਕਾ ਹੱਲ ਕਰਕੇ ਜਾਵਾਂਗੇ ਇਸ ਤੋਂ ਇਲਾਵਾ ਤੁਹਾਡੇ ਧਿਆਨ ਚ ਲਿਆ ਦੀ ਕਿ ਦਲੇਲਪੁਰ ਖੇੜਾ ਤੋਂ ਬੀਤੇ ਦਿਨ ਤਾਜਾ ਬੰਨ ਇੱਕ ਟੁੱਟ ਗਿਆ ਤੇ ਦੋ ਹੋਰ ਬੰਨ ਜਿਹੜੇ ਉਹ ਵੀ 2023 ਦੇ ਇਸੇ ਤਰ੍ਹਾਂ ਟੁੱਟੇ ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ ਗਿਆ ਮੈਂ ਦੇਖ ਲੈਂ ਮੈਂ ਪਤਾ ਕਰਦਾ ਜੀ ਉਹਦੇ ਬਾਰੇ ਮੈਂ ਡੀਸੀ ਸਾਹਿਬ ਨੂੰ ਹੁਣੇ ਗੱਲ ਕਰਕੇ ਉਹਦਾ ਵੀ ਆਪਾਂ ਕਰਾਉਨੇ ਆ ਜੀ ਦੇਖੋ ਕੋਈ ਵੀ ਆ ਭਾਵੇਂ ਜਨਤਾ ਸਾਡੇ ਸਾਰੇ ਭਰਾ ਆ ਸਾਡੇ ਇੱਕ ਪਰਿਵਾਰ ਆ ਅਸੀਂ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇ ਖਾਸ ਕਰਕੇ ਪ੍ਰਸ਼ਾਸਨ ਵੱਲੋਂ ਜੀ ਕਿ ਜਿੱਥੇ ਵੀ ਲੋਡ ਪਵੇਗੀ ਹਰ ਤਰ੍ਹਾਂ ਦੀ ਸਹੂਲਤ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਜਿਹੜੇ ਇਹ ਬਿਆਨ ਹੈਗੇ ਆ ਕਿ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਂ ਦਿੱਤੀ ਜਾਊਗੀ ਹੜ੍ਹਾਂ ਦੇ ਸੰਭਾਵੀ ਖਤਰਿਆਂ ਨੂੰ ਲੈ ਕੇ ਪ੍ਰਬੰਧ ਜਿਹੜੇ ਪੁਖਤਾ ਕਰ ਲਏ ਗਏ ਨੇ ਇਹ ਅਕਸਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸਾਰੀਆਂ ਸਰਕਾਰਾਂ ਸਮੇਂ-ਸਮੇਂ ਸਿਰ ਕਰਦੀਆਂ ਹੁੰਦੀਆਂ ਨੇ ਪਰ ਲੋਕ ਜਿਹੜਾ ਹੜ੍ਹਾਂ ਦਾ ਸੰਤਾਪ ਹਰ ਸਾਲ ਹੀ ਆਪਣੇ ਪਿੰਡੇ ਤੇ ਹੰਡਾਉਂਦੇ ਨੇ ਦੇਖੋ ਬਿਆਨਬਾਜ਼ੀ ਤੇ ਹਰ ਕੋਈ ਕਰਦਾ ਤੁਸੀਂ ਇੱਕ ਚੀਜ਼ ਦੇਖੋ ਪਿਛਲੇ 2 ਦਿਨ ਪਹਿਲਾਂ ਸਾਡੇ ਧਿਆਨ ਵਿੱਚ ਇਹ ਗੱਲ ਆਈ ਸਾਡੇ ਚੇਅਰਮੈਨ ਸਾਹਿਬ ਨੇ ਮੈਨੂੰ ਕਾਲ ਕੀਤਾ ਅਸੀਂ ਡੀਸੀ ਸਾਹਿਬ ਨਾਲ رابطہ ਕਰਕੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਇੱਥੇ ਆਏ ਪਹੁੰਚੇ ਉਹਨਾਂ ਨੇ ਉਸੇ ਟਾਈਮ ਹੀ ਕੰਮ ਸ਼ੁਰੂ ਕਰਵਾਇਆ ਅਸੀਂ ਪ੍ਰੈਕਟੀਕਲੀ ਆ ਜੇ ਸਾਡੇ ਧਿਆਨ ਚ ਹੁੰਦਾ ਅਸੀਂ ਪ੍ਰੈਕਟੀਕਲੀ ਕਰਦੇ ਆ ਇਹ ਨਹੀਂ ਕਿ ਇੱਥੇ ਬਿਆਨਬਾਜ਼ੀ ਕਰਕੇ ਅਸੀਂ ਹੁਣ ਚਲੇ ਜਾਵਾਂਗੇ ਕੰਮ ਨਹੀਂ ਹੋਊਗਾ ਦੇਖੋ ਜੀ ਸਰਕਾਰ ਦੇ ਵਿੱਚ ਆ 2027 ਤੱਕ ਸਰਕਾਰ ਆ ਮਤਲਬ ਕਿ ਜੋ ਵੀ ਸਾਡੇ ਕੋਲ ਇਹ ਕੰਮ ਹੋਣਗੇ ਆਪਾਂ ਕਰਦੇ ਪਏ ਆ ਜੀ ਅਸੀਂ ਲੋਕਾਂ ਨੇ ਜਵਾਬ ਦੇਈ ਹੈ ਪ੍ਰਸ਼ਾਸਨ ਦੇ ਤੌਰ ਤੇ ਜੋ ਵੀ ਆ ਪਿੱਲਾ ਜੋ ਹੁੰਦੀਆਂ ਸੀ ਕੋਈ ਣਗੈਲੀਆਂ ਤੇ ਹੁਣ ਬਿਲਕੁਲ ਨਹੀਂ ਹੋਏਗੀ ਅਸੀਂ ਜਨਤਾ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰਵਾ ਰਹੇ ਦਲੇਲਪੁਰ ਖੇੜੇ ਵਾਲਾ ਟੁੱਟਿਆ ਬੰਨ ਜਿਹੜਾ ਉਹਦਾ ਕੀ ਵਿਸ਼ਵਾਸ ਦਉਂਦੇ ਹੋ ਲੋਕਾਂ ਨੂੰ ਅਸੀਂ ਐਸ.ਡੀ.ਐਮ ਸਾਹਿਬ ਕੁਝ ਟਾਈਮ ਤੱਕ ਇੱਥੇ ਆ ਰਹੇ ਆ ਜੀ ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਮਿਲ ਕੇ ਆਪਾਂ ਜੋ ਵੀ ਹੋਏਗਾ ਉਹਦਾ ਹੱਲ ਜਲਦੀ ਜਲਦੀ ਕਰਵਾਵਾਂ। ਵੇਖੋ ਜੀ ਅੱਜ ਮੈਂ ਆਇਆ ਇੱਥੇ ਪਰਸੋਂ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਆਏ ਸੀ ਤੇ ਬਲਜੀਤ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੀਨਾ ਨਗਰ ਮੈਂ ਤੇ ਇਹ ਦੇਖ ਕੇ ਬੜਾ ਮਨ ਜਿਹੜਾ ਆ ਉਹ ਦੁਖੀ ਵੀ ਹੈ ਤੇ ਮੈਨੂੰ ਗੁੱਸਾ ਵੀ ਹੈ ਵੀ ਜਦੋਂ ਪਤਾ ਵੀ ਹਰ ਵਾਰ ਇਹ ਹੜ ਜਿਹੜਾ ਆਉਣਾ ਹੁੰਦਾ ਤੇ ਇਹ ਜਿਹੜੇ ਸਾਡੇ ਅਫਸਰ ਸਹਿਬਾਨ ਨੇ ਮੈਂ ਇਹਨਾਂ ਨੂੰ ਹਦਾਇਤ ਕਰਦਾ ਹੁਣ ਇਸੇ ਮੌਕੇ ਦੇ ਉੱਤੇ ਵੀ ਇਹ ਕਿਉਂਕਿ ਲੋਕ ਵਿਚਾਰੇ ਡਰੇ ਹੋਏ ਸਹਿਮੇ ਹੋਏ ਲੋਕ ਹੈ ਅਸੀਂ ਪਿਛਲੇ ਪ੍ਰਾਰ ਵੀ ਅਸੀਂ ਪਰ ਉਹ ਨਹੀਂ ਪ੍ਰਾਰ ਆਪਾਂ ਇਹ ਹੰਢਾ ਚੁੱਕੇ ਆ ਆਪਣੇ ਮੋਢਿਆਂ ਦੇ ਬੋਰੀਆਂ ਚੁੱਕ ਚੁੱਕ ਕੇ ਬੰਨ ਬੰਦ ਕੀਤੇ ਆ ਤੇ ਅੱਜ ਅਸੀਂ ਇੱਕ ਰੂਲਿੰਗ ਪਾਰਟੀ ਆ ਅਸੀਂ ਇਹਨਾਂ ਨੂੰ ਬੇਨਤੀ ਨਹੀਂ ਅਸੀਂ ਹੁਕਮ ਕਰਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਨਾ ਡੀਸੀ ਸਾਹਿਬ ਗੁਰਦਾਸਪੁਰ ਜੀ ਨੂੰ ਵੀ ਬੀਨੂੰ ਫੌਰਨ ਜਿਹੜਾ ਆ ਟਿਪਰਾ ਭੇਜ ਕੇ ਹੁਣੇ ਗੱਲ ਹੋ ਵੀ ਗਈ ਹੈ ਡੀਸੀ ਸਾਹਿਬ ਨਾਲ ਸਾਡੇ ਲੋਕ ਸਭਾ ਇੰਚਾਰਜ ਨੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਵੀ ਨੇ ਰਜੀਵ ਸ਼ਰਮਾ ਜੀ ਉਹਨਾਂ ਵੀ ਗੱਲ ਕੀਤੀ ਹੈ ਵੀ ਇਹਨੂੰ ਫੌਰੀ ਤੌਰ ਤੇ ਟਿਪਰਾ ਮੰਗਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ ਤੇ ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਇਹ ਮੇਨ ਤੁਸੀ ਨਹੀਂ ਟੁੱਟੀ ਜਿਹੜੀ ਇਹ ਵਿਰੋਧੀ ਰੋਲਾ ਪਾਉਂਦੇ ਆ ਸੇਫਟੀ ਸਪਾ ਇਹ ਸੇਫਟੀ ਬੰਨ ਹੈ ਇੱਕ ਸਿਰਫ ਪਾਣੀ ਦੀ ਦਿਸ਼ਾ 모ੜਨ ਵਾਸਤੇ ਇੱਕ ਬੰਨ ਬਣਾਇਆ ਜਾਂਦਾ ਪੁਲ ਦੇ ਲਾਗੋਂ ਇਹ ਸਟਾਰਟ ਹੁੰਦਾ ਉੱਥੋਂ ਇਹ ਜਿਹੜਾ ਆ ਕੋਈ 20 ਕੋ ਫੁੱਟ ਜਿਹੜਾ ਉਹਦੇ ਵਿੱਚ ਪਾੜ ਪਿਆ ਆ ਤੇ ਪਾਣੀ ਹੌਲੀ ਹੌਲੀ ਰਿਸਦਾ ਉਧਰ ਜਾ ਰਿਹਾ ਇਹ ਮੇਨ ਤੁਸੀ ਨੀਗੀ ਬਾਕੀ ਗੱਲਬਾਤ ਹੋ ਗਈ ਡੀਸੀ ਸਾਹਿਬ ਕਹਿੰਦੇ ਆ ਵੀ ਟਿਪਰਾਂ ਲਿਆ ਕੇ ਇਹ ਮੈਨੂੰ ਲੱਗਦਾ ਕਿ 5 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਇਹਨੂੰ ਕੰਪਲੀਟ ਕਰਕੇ ਬੰਦ ਦੇਣਗੇ ਪਾਣੀ ਸੋ ਤੁਹਾਡੇ ਧਿਆਨ ਚ ਲਿਆਦੀ ਕਿ ਜੋ ਸੇਫਟੀ ਸਪਰ ਹੈ ਸੇਫਟੀ ਸਪਰ ਤੁਸੀ ਦੇ ਬਚਾਅ ਵਾਸਤੇ ਜੇ ਸਿੱਧੀ ਟੱਕਰ ਵੱਜਦੀ ਆ ਤੇ ਤੁਸੀ ਹਰ ਵਾਰੀ ਸਾਹਮਣੇ ਇੱਥੋਂ ਹੀ ਟੁੱਟਦੀ ਹੈ ਬਿਲਕੁਲ ਜੀ ਨੁਕਸਾਨ ਹੁੰਦਾ ਪਰ ਉਹ ਤੁਸੀ ਇੰਨੀ ਗੂ ਰਿਪੇਅਰ ਕਰ ਦਿੱਤੀ ਆ ਵੀ ਪਰਮਾਤਮਾ ਕਰੇ ਪਹਿਲਾਂ ਤੇ ਆਪਾਂ ਪਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਕੋਈ ਇਤਨਾ ਦੀ ਆਫਤ ਨਾ ਆਵੇ ਕਿਉਂਕਿ ਪਿੱਛੋਂ ਪਾਣੀ ਜ਼ਿਆਦਾ ਨਾ ਆਵੇ ਹੁਣ ਜ਼ਿਆਦਾ ਛੱਡਣ ਦੀ ਵਜ੍ਹਾ ਨਾਲ ਇਹ ਜਿਹੜੀ ਧੁੱਸੀ ਆ ਜਿਹੜੀ ਵਿੱਚ ਸੇਫਟੀ ਬੰਨ ਹੈ ਇੱਕ ਇਹ ਜਿਹੜਾ ਇਹ ਲਿਆ ਆਪਣੀ ਜਗ੍ਹਾ ਤੋਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕਰ ਦਿੱਤਾ ਜਾਊਗਾ ਮੈਂ ਦੂਜਾ ਪ੍ਰਸ਼ਾਸਨ ਨੂੰ ਤਾਂ ਆਪਾਂ ਹੁਕਮ ਲਾਈ ਦਿੱਤਾ ਆ ਇਹ 5-6 ਘੰਟੇਾਂ ਵਿੱਚ ਜੇ ਜਿਹੜੀ ਪ੍ਰੋਬਲਮ ਹੈ ਅਸੀਂ ਸੋਲਵ ਕਰਾ ਕੇ ਇੱਥੋਂ ਹਿੱਲਾਂਗੇ ਕੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਰੋਸ ਏ ਆ ਕਿ ਜਿਵੇਂ ਹਲਕਾਂ ਚਾਰਜ ਨੇ ਦਿਨਨਗਰ ਦੇ ਉਹਨਾਂ ਦੀ ਅਕਸਰ ਹੀ ਇੱਥੋਂ ਆਵਾਜ਼ਾਈ ਲੱਗੀ ਰਹਿੰਦੀ ਆ ਤੇ 2 ਸਾਲ ਦੇ ਕਰੀਬ ਇਹਨਾਂ ਸਪਰਾ ਸੇਫਟੀ ਸਪਰ ਇੱਥੋਂ ਵੀ ਟੁੱਟੇ ਨੇ ਦਲੇਲਪੁਰ ਖੇੜਾ ਤੋਂ ਇਹ ਸਰਕਾਰ ਦੇ ਧਿਆਨ ਚੇ ਨਹੀਂ ਕੀ ਲੈਂਦਾ ਉਹਨਾਂ ਨੇ ਮੈਂ ਦੱਸਦਾ ਜੀ ਵੇਖੋ ਜਿੱਦਾਂ ਹੁਣ ਇਹ ਦੱਸਣ ਦੇ ਮੁਤਾਬਕ ਲੋਕਾਂ ਦੇ ਦੱਸਣ ਦੇ ਮੁਤਾਬਕ ਆ ਕਿ ਇਹ ਜਿਹੜਾ ਬਾਨਿਆ ਇਹ ਅੰਦਰ ਆ ਜਿਹਦੇ ਉੱਤੋਂ ਦੀ ਗੁజర్ ਕੇ ਅਕਸਰ ਜਾਂਦੇ ਆ ਉਹ ਤੇ ਕਲੀਅਰ ਆ ਜੀ ਉਹ ਕਲੀਅਰ ਆ ਉਹ ਬਿਲਕੁਲ ਕਲੀਅਰ ਆ ਇਹਦੇ ਉੱਤੋਂ ਕਿਸੇ ਦਾ ਚਾਲਾ ਨਹੀਂ ਇਹ ਸਿਰਫ ਕਿਸਾਨਾਂ ਦਾ ਲੰਘਾ ਆ ਇੱਥੇ ਇੱਥੇ ਕਿਸਾਨ ਹੀ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ ਰਹਿ ਗਈ ਗੱਲ ਉਸ ਚੀਜ਼ ਦੀ ਅਸੀਂ ਬੈਠੇ ਆ ਜੁਮੇয়ার ਬੰਦੇ ਆ ਕਿ ਪ੍ਰਸ਼ਾਸਨ ਇਹਨੂੰ ਕਰਕੇ ਦੇਊਗਾ ਲੇਬਰ ਲੱਗੀ ਆ ਜੇਸੀਬੀ ਆ ਗਈ ਆ ਟਰੈਕਟਰ ਟਰਾਲੀਆਂ ਟਿਪਰਾਂ ਜਿਹੜੇ ਆਉਣ ਲੱਗੇ ਆ ਇਹਨੂੰ ਕਰਵਾ ਕੇ ਛੱਡਾਂਗੇ ਕਿਹਦੀ ਜ਼ਿੰਮੇਵਾਰੀ ਸੀ ਉਹ ਵੀ ਤੁਹਾਨੂੰ 5 ਘੰਟੇ ਬਾਅਦ ਪਤਾ ਲ